ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਸੁਪਰੀਮ ਕੋਰਟ ਨੇ ਪੰਜਾਬ ਦੇ ਨਵੇਂ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਇੱਕ ਫੈਸਲਾ ਸੁਣਾਇਆ ਹੈ। ਮੁਲਾਜ਼ਮਾਂ ਦੇ ਲਈ ਬਹੁਤ ਹੀ ਵੱਡੀ ਖੁਸ਼ਖਬਰੀ ਹੈ, ਕਿਉਂਕਿ ਕਾਫੀ ਦੇਰ ਤੋਂ ਪੰਜਾਬ ਸਰਕਾਰ ਤੋਂ ਮੰਗ ਕਰ ਰਹੇ ਸੀ ਕਿ ਸਾਨੂੰ ਪੰਜਾਬ ਦਾ ਹੀ ਸਕੇਲ ਦਿੱਤਾ ਜਾਵੇ। ਕਿ ਹਾਈ ਕੋਰਟ ਦੇ ਵਿੱਚ ਜਿਹੜਾ ਪੰਜਾਬ ਦੇ ਪੇ ਸਕੇਲ ਨੂੰ ਲੈ ਕੇ ਕੇਸ ਚੱਲ ਰਿਹਾ ਹੈ, ਉਸ ਦੀ ਕੀ ਅਪਡੇਟ ਜਾ ਰਹੀ ਹੈ, ਤੇ ਨਾਲ ਦੀ ਨਾਲ ਇਹ ਵੀ ਆਪਾਂ ਜਾਣਕਾਰੀ ਦੇਵਾਂਗੇ ਪੰਜਾਬ ਦੇ ਕੀ ਸਲਾਹ ਹੈ ਪੰਜਾਬ ਦੇ ਪੇ ਸਕੇਲ ਨੂੰ ਲੈ ਕੇ, ਕੀ ਉਹ ਨਵੇਂ ਮੁਲਾਜ਼ਮਾਂ ਔਰ ਪੰਜਾਬ ਦੇ ਪੇ ਸਕੇਲ ਲਾਗੂ ਕਰੂਗੀ ਜਾਂ ਨਹੀਂ ਕਰੂਗੀ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਆਪਾਂ ਇਸ ਵੀਡੀਓ ਦੇ ਵਿੱਚ ਚਰਚਾ ਕਰਾਂਗੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਸੋ ਦੋਸਤੋ, ਹੁਣ ਜਿਹੜੀ ਹੈ ਗੱਲ ਕਰਾਂਗੇ ਆਪਾਂ ਇਸ ਕੇਸ ਦੀ, ਤਾਂ ਇਹ ਜਿਹੜਾ ਕੇਸ ਹੈ ਉਹ ਡਾਕਟਰ ਸੌਰਵ ਸ਼ਰਮਾ ਦੇ ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜਾ ਇਹ ਕੇਸ ਲਗਾਇਆ ਗਿਆ ਸੀ। ਅਤੇ ਹੁਣ ਗੱਲ ਕਰਦੇ ਹਾਂ ਵੀ ਇਹ ਕਿਹੜੀਆਂ ਗਰਾਊਂਡਸ ਜਿਹੜੀਆਂ ਕੇਸ ਜਿਹੜਾ ਲਗਾਇਆ ਗਿਆ ਸੀ। ਇਹ ਜਿਹੜਾ ਕੇਸ ਸੀ ਉਹ ਸੀ ਪੰਜਾਬ ਸਿਵਲ ਸਰਵਿਸ ਰੂਲ ਦੋ ਹਜ਼ਾਰ ਸੋਲਾਂ ਨੂੰ ਲੈ ਕੇ ਕੇਸ ਲਗਾਇਆ ਗਿਆ ਸੀ। ਇਹਨਾਂ ਦਾ ਕਹਿਣਾ ਸੀ ਵੀ ਉਸ ਦੇ ਰਿਗਾਰਡਿੰਗ ਜਿਹੜੀ ਇਹਨਾਂ ਨੂੰ ਤਨਖਾਹ ਦੇਣੀ ਬਣਦੀ ਹੈ, ਉਹ ਛੇਵੇਂ ਪੇ ਸਕੇਲ ਪੰਜਾਬ ਦੇ ਅਨੁਸਾਰ ਬਣਦੀ ਹੈ, ਜੋ ਕਿ ਇਹਨਾਂ ਨੂੰ ਸਤਾਰਾਂ ਸੱਤ ਦੋ ਹਜ਼ਾਰ ਵੀਹ ਦੇ ਨੋਟੀਫਿਕੇਸ਼ਨ ਦੇ ਅਨੁਸਾਰ ਜਿਹੜੀ ਹੈ ਬੇਸਿਕ ਪੇ ਉਹ ਦਿੱਤੀ ਜਾ ਰਹੀ ਹੈ। ਸੋ ਕਿ ਜਿਹੜੇ ਪੰਜਾਬ ਦੇ ਸਕੇਲਾਂ ਨਾਲੋਂ ਬਹੁਤ ਹੀ ਘੱਟ ਹੈ। ਸਕੇਲ ਨੇ ਜਿਹੜੇ ਸਤਾਰਾਂ ਸੱਤ ਦੋ ਹਜ਼ਾਰ ਵੀਹ ਦੇ ਜਿਹੜੇ ਇਹਨਾਂ ਨੂੰ ਦਿੱਤੇ ਜਾ ਰਹੇ ਨੇ। ਇਸ ਕੇਸ ਦਾ ਜਿਹੜਾ ਫੈਸਲਾ ਸੀ ਉਹ ਤੇਰਾਂ ਨੌ ਦੋ ਹਜ਼ਾਰ ਚੌਵੀ ਨੂੰ ਸਿੰਗਲ ਬੈਂਚ ਦੇ ਜੱਜ ਨੇ ਜਿਹੜਾ ਸੌਰਵ ਸ਼ਰਮਾ ਐਂਡ ਅਦਰਸ ਦੇ ਜਿਹੜਾ ਪੱਖ ਦੇ ਵਿੱਚ ਜਿਹੜਾ ਉਹ ਸੁਣਾ ਦਿੱਤਾ ਸੀ। ਉਸ ਤੋਂ ਬਾਅਦ ਜਿਹੜੀ ਸਰਕਾਰੀ ਸਰਕਾਰ ਸੀ, ਉਸਨੇ ਇਸ ਡਬਲ ਬੈਂਚ ਦੇ ਵਿੱਚ ਚੈਲੰਜ ਕੀਤਾ ਸੀ, ਜਿਹੜਾ ਕਿ ਸਰਕਾਰ ਨੇ ਇਸ ਦੇ ਅਗੇਂਸਟ ਐਲਪੀ ਪਾਈ ਸੀ ਡਬਲ ਬੈਂਚ ਦੇ ਵਿੱਚ। ਤੇ ਦੋਸਤੋ, ਹੁਣ ਜਿਹੜਾ ਹੈ ਐਲਪੀ ਪਾਈ ਸੀ ਜਿਹੜੀ ਕਿ ਪੰਜਾਬ ਸਰਕਾਰ ਦੇ ਵੱਲੋਂ ਲਗਾਈ ਗਈ ਸੀ। ਹਾਈ ਕੋਰਟ ਦੇ ਵਿੱਚ ਇਸ ਦਾ ਫੈਸਲਾ ਵੀ ਜਿਹੜਾ ਹੁਣ ਦਸ ਦਸੰਬਰ ਦੋ ਹਜ਼ਾਰ ਚੌਵੀ ਨੂੰ ਜਿਹੜਾ ਉਹ ਸੁਣਾ ਦਿੱਤਾ ਗਿਆ ਸੀ। ਜਿਹੜਾ ਇਹਦਾ ਡਿਸੀਜਨ ਸੁਣਾਇਆ ਗਿਆ ਸੀ, ਉਹ ਵੀ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਸੁਣਾਇਆ ਗਿਆ ਸੀ ਵੀ ਉਹਨਾਂ ਨੂੰ ਜਿਹੜੇ ਪੰਜਾਬ ਦੇ ਸਕੇਲ ਨੇ ਉਹ ਦਿੱਤੇ ਜਾਣ, ਉਹਨਾਂ ਨੂੰ ਜਿਹੜੇ ਹੈ ਲੋਅਰ ਪੇ ਸਕੇਲ ਉਹਨੇ ਉਹ ਨਾ ਦਿੱਤੇ ਜਾਣ, ਉਹਨਾਂ ਨੂੰ ਪੰਜਾਬ ਦੇ ਸਕੇਲ ਹੀ ਦਿੱਤੇ ਜਾਣ ਜਿਹੜੇ ਕਿ ਉਹਨਾਂ ਨੂੰ ਸਰਵਿਸ ਰੂਲ ਦੇ ਮੁਤਾਬਕ ਜਿਹੜੇ ਬਣਦੇ ਨੇ। ਸੋ ਦੋਸਤੋ, ਇਹਨਾਂ ਦੋਨਾਂ ਫੈਸਲਿਆਂ ਦੇ ਵਿੱਚ ਆਉਣ ਤੋਂ ਬਾਅਦ ਵੀ ਜਿਹੜੀ ਕਿ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਮੁਲਾਜ਼ਮਾਂ ਨੇ ਕੰਟੈਂਪਟ ਆਫ ਕੋਰਟ ਜਿਹੜਾ ਉਹ ਸਰਕਾਰ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਦਰਜ ਕਰ ਦਿੱਤਾ ਸੀ, ਜਿਸ ਦੀ ਦਸ ਜਨਵਰੀ ਨੂੰ ਜਿਹੜੀ ਹੈ ਉਸ ਦੀ ਜਿਹੜੀ ਹੀਅਰਿੰਗ ਸੀ, ਉਸ ਦੇ ਵਿੱਚ ਸਰਕਾਰ ਨੇ ਕਿਹਾ ਸੀ ਵੀ ਅਸੀਂ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਇਸ ਦੇ ਰਿਗਾਰਡਿੰਗ ਐਸ ਐਲ ਪੀ ਲਾਈ ਹੈ। ਅਸੀਂ ਡਬਲ ਬੈਂਚ ਦੀ ਫਾਈਲ ਨੂੰ ਵੀ ਜਿਹੜਾ ਹੈ ਉਹ ਚੈਲੰਜ ਸੁਪਰੀਮ ਕੋਰਟ ਦੇ ਵਿੱਚ, ਜਿਹਦਾ ਕਿ ਫੈਸਲਾ ਪੰਦਰਾਂ ਤਰੀਕ ਨੂੰ ਹੋ ਜਾਏਗਾ, ਕਿਉਂਕਿ ਸੁਪਰੀਮ ਕੋਰਟ ਨੇ ਇਹਦੀ ਪੰਦਰਾਂ ਡੇਟ ਦਿੱਤੀ ਸੀ। ਉਸ ਤੋਂ ਬਾਅਦ ਪੰਦਰਾਂ ਨੂੰ ਵੀ ਫੈਸਲਾ ਨਹੀਂ ਹੋਇਆ ਤਾਂ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਡੇਟ ਵੀਹ ਤਰੀਕ ਦਿੱਤੀ ਗਈ ਹੈ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਜਿਹੜੀ ਹਾਈ ਕੋਰਟ ਸੀ, ਉਸਨੇ ਜਿਹੜਾ ਹੈ ਕੰਟੈਂਪਟ ਦੇ ਕੇਸ ਦੇ ਵਿੱਚ ਜਿਹੜਾ ਅੱਗੇ ਅਗਲੀ ਡੇਟ ਸੀ, ਉਹ ਸੀ ਉਨੱਤੀ ਜਨਵਰੀ ਜਿਹੜੀ ਦਿੱਤੀ ਸੀ। ਉਸ ਤੋਂ ਪਹਿਲਾਂ ਹੀ ਜਿਹੜਾ ਹੈ ਵੀਹ ਤਰੀਕ ਨੂੰ ਸੁਪਰੀਮ ਕੋਰਟ ਨੇ ਵੀ ਆਪਣਾ ਫੈਸਲਾ ਸੁਣਾ ਦਿੱਤਾ ਹੈ ਜੀ। ਤੇ ਦੋਸਤੋ, ਆਪਾਂ ਹੁਣ ਗੱਲ ਕਰਦੇ ਹਾਂ ਸੁਪਰੀਮ ਕੋਰਟ ਦੀ, ਤਾਂ ਸੁਪਰੀਮ ਕੋਰਟ ਨੇ ਸਰਕਾਰ ਨੂੰ ਫਟਕਾਰ ਲਗਾਉਂਦਿਆਂ ਹੋਇਆ ਕਿਹਾ ਹੈ ਕਿ ਆਪਾਂ ਦੋਨਾਂ ਜੱਜਾਂ ਦੇ ਫੈਸਲੇ ਦੇ ਵਿੱਚ ਇੰਟਰਫੇਅਰ ਨਹੀਂ ਕਰ ਸਕਦੇ। ਇੱਕ ਟੁੱਚੀ ਜਿਹੀ ਨੋਟੀਫਿਕੇਸ਼ਨ ਜਿਹੜੀ ਹੈ ਸਤਾਰਾਂ ਸੱਤ ਦੋ ਹਜ਼ਾਰ ਵੀਹ ਦੀ ਨੋਟੀਫਿਕੇਸ਼ਨ ਹੈ, ਉਸ ਕਰਕੇ ਆਪਾਂ ਇਸ ਕੇਸ ਨੂੰ ਹੋਰ ਅੱਗੇ ਨਹੀਂ ਵਧਾ ਸਕਦੇ। ਜੋ ਵੀ ਡਬਲ ਬੈਂਚ ਦੇ ਜੱਜਾਂ ਨੇ ਫੈਸਲਾ ਲਿਆ ਹੈ, ਬਹੁਤ ਹੀ ਸੋਚ ਸਮਝ ਕੇ ਲਿਆ ਹੈ, ਉਹ ਫੈਸਲਾ ਲਿਆ ਹੋਵੇਗਾ, ਪਰ ਜਿਹੜੀ ਹੈ Constitution as per rules and regulation ਨੂੰ ਦੇਖਦਿਆਂ ਹੋਇਆਂ ਉਹ ਫੈਸਲਾ ਜਿਹੜਾ ਲਿਆ ਹੈ। ਸੋ ਇਸ ਕਰਕੇ ਜਿਹੜਾ ਉਹ ਹਾਈ ਕੋਰਟ ਦਾ ਫੈਸਲਾ ਹੈ, ਉਹ ਪੰਜਾਬ ਦੇ ਮੁਲਾਜ਼ਮਾਂ ਦੇ ਉੱਪਰ ਲਾਗੂ ਹੋਏਗਾ। ਪੰਜਾਬ ਦੇ ਮੁਲਾਜ਼ਮਾਂ ਦੇ ਉੱਪਰ ਜਿਹੜੇ ਪੰਜਾਬ ਦੇ ਸਕੇਲ ਨੇ, ਪੇ ਸਕੇਲ ਨੇ, ਉਹੀ ਲਾਗੂ ਹੋਣਗੇ। ਸੋ ਸੁਪਰੀਮ ਕੋਰਟ ਨੇ ਵੀ ਇਹ ਸਰਕਾਰ ਨੂੰ ਜਿਹੜਾ ਹੈ ਆਪਣਾ ਫੈਸਲਾ ਸੁਣਾ ਦਿੱਤਾ ਹੈ ਜੀ। ਇਸ ਫੈਸਲੇ ਨੂੰ ਸੁਣਾਉਂਦਿਆਂ ਹੋਇਆਂ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਦੇ ਵੱਲੋਂ ਪਾਈ ਗਈ ਅਪੀਲ ਨੂੰ ਡਿਸਮਿਸ ਕਰ ਦਿੱਤਾ ਹੈ, ਨਵੇਂ ਨਿਯੁਕਤ ਮੁਲਾਜ਼ਮਾਂ ਦੇ ਹੱਕ ਦੇ ਵਿੱਚ ਫੈਸਲਾ ਕਰ ਦਿੱਤਾ ਹੈ। ਇਹ ਸੀ ਅੱਜ ਦੀ ਵੱਡੀ ਖੁਸ਼ਖਬਰੀ। ਹਾਂਜੀ ਦੋਸਤੋ, ਚੈਨਲ ਤੇ ਬਣੇ ਰਹਿਣ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।